ਮਾਤਾ ਗੁਜਰੀ ਜੀ ਵੈਲਫੇਅਰ ਸੋਸਾਇਟੀ ਸ੍ਰੀ ਅਨੰਦਪੁਰ ਸਾਹਿਬ ਵੱਲੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਛਤਰ ਛਾਇਆ ਹੇਠ ਪਿੰਡ ਮਟੌਰ ਦੇ ਗੁਰਦੁਆਰਾ ਡੇਰਾ ਨਿਰਮਲ ਬੁੰਗਾ ਵਿਖੇ ਚੱਲ ਰਿਹਾ 10 ਰੋਜ਼ਾ ਬੱਚਿਆਂ ਨੂੰ ਨਿਤਨੇਮ ਦੀ ਸੰਥਿਆ ਅਤੇ ਗੁਰਮਤਿ ਸਿਖਲਾਈ ਕੈਂਪ ਸਮਾਪਤ ਹੋ ਗਿਆ, ਜਿਸ ਵਿੱਚ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਉਹਨਾਂ ਬੋਲਦਿਆਂ ਕਿਹਾ ਕਿ ਅਜਿਹੇ ਕੈਂਪਾਂ ਦੀ ਬਹੁਤ ਲੋੜ ਹੈ, ਜੋ ਨਵੀਂ ਪਨੀਰੀ ਨੂੰ ਗੁਰਮਤਿ ਨਾਲ ਜੋੜ ਰਹੀ ਹੈ ਅਤੇ ਹੋਰ ਸਭਾ ਸੁਸਾਇਟੀਆਂ ਨੂੰ ਵੀ ਅਜਿਹੇ ਉਪਰਾਲੇ ਕਰਦੇ ਰਹਿਣਾ ਚਾਹੀਦਾ ਹੈ, ਤਾਂ ਜੋ ਪਤਿਤਪੁਣੇ ਨੂੰ ਰੋਕਿਆ ਜਾ ਸਕੇ। ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਨੇ ਸਭਾ ਦੇ ਪ੍ਰਧਾਨ ਅਤੇ ਸਮੁੱਚੀ ਟੀਮ ਨੂੰ ਵਧਾਈ ਵੀ ਦਿੱਤੀ ਅਤੇ ਅਜਿਹੇ ਕੈਂਪ ਹੋਰ ਪਿੰਡਾਂ ਵਿੱਚ ਵੀ ਲਗਾਉਣ ਦੀ ਪ੍ਰੇਰਣਾ ਵੀ ਦਿੱਤੀ। ਉਹਨਾਂ ਪੁਜੀਸ਼ਨਾਂ ਹਾਸਲ ਕਰਨ ਵਾਲੇ ਵਿਦਿਆਰਥੀਆਂ ਨੂੰ ਤਗਮੇ ਅਤੇ ਸਰਟੀਫਿਕੇਟ ਦੇ ਕੇ ਸਨਮਾਨਿਤ ਵੀ ਕੀਤਾ। ਇਸ ਤੋਂ ਪਹਿਲਾਂ ਸਵੇਰ ਦੇ ਸੈਸ਼ਨ ਵਿੱਚ ਮੈਂਬਰ ਸ਼੍ਰੋਮਣੀ ਕਮੇਟੀ ਭਾਈ ਅਮਰਜੀਤ ਸਿੰਘ ਚਾਵਲਾ ਨੇ ਵੀ ਆਪਣੇ ਵਿਚਾਰ ਰੱਖੇ ਅਤੇ ਵਿਦਿਆਰਥੀਆਂ ਅਤੇ ਪ੍ਰਬੰਧਕਾਂ ਨੂੰ ਕੈਂਪ ਦੀ ਸੰਪੂਰਨਤਾ ਦੀ ਵਧਾਈ ਦਿੱਤੀ। ਅੰਤ ਵਿੱਚ ਸਭਾ ਦੇ ਪ੍ਰਧਾਨ ਸੁਰਿੰਦਰ ਸਿੰਘ ਮਟੌਰ ਨੇ ਵਿਸਥਾਰਪੂਰਵਕ ਦੱਸਿਆ ਕਿ ਜਿੱਥੇ ਗੁਰਮਤਿ ਕੈਂਪ ਲਗਾਇਆ ਗਿਆ ਹੈ, ਉੱਥੇ ਹੀ PGI ਦੇ ਮਰੀਜ਼ਾਂ ਲਈ ਮੁਫਤ ਬੱਸ ਸੇਵਾ, ਕਰਤਾਰਪੁਰ ਸਾਹਿਬ ਪਾਕਿਸਤਾਨ ਦੇ ਗੁਰਧਾਮਾਂ ਦੇ ਦਰਸ਼ਨਾਂ ਲਈ ਮੁਫਤ ਬੱਸ ਸੇਵਾ ਅਤੇ ਹੋਲਾ ਮੁਹੱਲਾ ਤੇ ਸ਼ਹੀਦੀ ਜੋੜ ਮੇਲੇ ਤੇ ਸੰਗਤਾਂ ਦੀ ਰਿਹਾਇਸ਼ ਦਾ ਮੁਫਤ ਪ੍ਰਬੰਧ ਵੀ ਕੀਤਾ ਜਾਂਦਾ ਹੈ ਅਤੇ ਇਹ ਸਮਾਜ ਭਲਾਈ ਦਾ ਕਾਰਜ ਨਿਰੰਤਰ ਜਾਰੀ ਹੈ। ਇਸ ਮੌਕੇ ਮੁੱਖ ਸੇਵਾਦਾਰ ਬਾਬਾ ਬਰਜਿੰਦਰ ਸਿੰਘ, ਸਕੱਤਰ ਰਾਮ ਆਸਰਾ ਸਿੰਘ, ਬਾਬਾ ਪ੍ਰੇਮ ਸਿੰਘ ਭੱਲੜੀ, ਸਟੇਟ ਐਵਾਰਡੀ ਹਰੀਸ਼ ਚੰਦਰ ਸੈਣੀ, ਹਰਜਿੰਦਰ ਸਿੰਘ ਗੱਜਪੁਰ, ਨਿਰਮਲ ਸਿੰਘ ਹਰੀਵਾਲ, ਮੇਹਰ ਸਿੰਘ, ਬਲਦੇਵ ਸਿੰਘ ਨਿੱਕੂਵਾਲ, ਗੁਰਬਚਨ ਸਿੰਘ ਲੋਧੀਪੁਰ, ਕੈਪ ਤਰਸੇਮ ਸਿੰਘ, ਸੇਰ ਸਿੰਘ ਬੁਰਜ, ਤਾਰਾ ਸਿੰਘ ਬੁਰਜ, ਗੁਰਦੇਵ ਸਿੰਘ ਰਾਏਪੁਰ ਸਾਹਨੀ, ਬਾਬਾ ਬਖਸ਼ੀਸ਼ ਸਿੰਘ, ਬਾਬਾ ਸੇਰ ਸਿੰਘ, ਰਾਮ ਕਿਸ਼ਨ, ਕੁਲਦੀਪ ਸਿੰਘ ਮਠਾੜੂ, ਹਰਮੇਸ਼ ਚੰਦ, ਡਾਇਰੈਕਟਰ ਸੁਖਵਿੰਦਰ ਸਿੰਘ, ਸਤਿੰਦਰਪਾਲ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਸਭਾ ਦੇ ਮੈਂਬਰ ਹਾਜ਼ਰ ਸਨ।
ਜਿੱਦਾਂ ਤੁਸੀਂ ਰੋਜ਼ਾਨਾ ਜੈਕਾਰੇ ਗਜਾਉਂਦੇ ਹੋ, ਆਵਾਜ਼ ਦੇ ਵਿੱਚ ਦੇਣਾ ਹੈ। ਬੋਲੇ ਸੋ
ਸਾਹਿਬ ਦੀ ਮਾਤਾ ਗੁਜਰੀ ਵੈਲਫੇਅਰ ਸੋਸਾਇਟੀ ਦੇ ਬੈਨਰ ਥੱਲੇ ਸਾਰਾ ਕਾਰਜ ਚੱਲ ਰਿਹਾ ਹੈ। ਮਾਤਾ ਗੁਜਰੀ ਵੈਲਫੇਅਰ ਤੇ ਇਹਨਾਂ ਨੂੰ ਅੱਗੇ ਚਲਾ ਰਹੀ ਹੈ, ਤਾਂ ਜੋ ਆਪਣੀ ਜ਼ਿੰਦਗੀ ਵੀ ਵਧੀਆ ਬਤੀਤ ਕਰਨ ਤੇ ਪੰਥ ਦੀ ਗੱਲ ਵੀ ਕਰਨ। ਅਸੀਂ ਵੀ ਵਿਹਲੇ ਹੋ ਗਏ ਤੇ ਸਿੰਘ ਸਾਹਿਬ ਜੀ ਨੂੰ ਬੇਨਤੀ ਹੈ ਕਿ ਹੁਣ ਆਪਾਂ ਨਾਲ ਦੀ ਨਾਲ ਹੀ ਇਨਾਮ ਵੰਡਣੇ ਸ਼ੁਰੂ ਕਰ ਦਈਏ।
ਬੋਲੇ ਸੋ ਨਿਹਾਲ। ਜੈਕਾਰੇ ਗਜਾਇਆ ਕਰੋ ਬੱਚੇ ਜਦੋਂ। ਨਿਹਾਲ।
ਇਹ ਲਖਵਿੰਦਰ ਸਿੰਘ, ਸਰਦਾਰ ਧੰਨਾ ਸਿੰਘ, ਸੁਪੁੱਤਰ ਸਰਦਾਰ ਧੰਨਾ, ਹਾਂਜੀ, ਸਾਰੇ ਆ ਜਾਓ।
ਵਾਹਿਗੁਰੂ ਜੀ ਕੀ ਫਤਿਹ। ਮਾਤਾ ਗੁਜਰੀ ਵੈਲਫੇਅਰ ਸੋਸਾਇਟੀ ਵੱਲੋਂ ਅੱਜ ਇਸ ਨਗਰ ਵਿਖੇ ਬੱਚਿਆਂ ਨੂੰ ਗੁਰਮਤਿ ਦੀ ਸਿਖਲਾਈ, ਗੁਰਬਾਣੀ ਦੀ ਸੰਥਿਆ ਦਾ ਕੈਂਪ ਲਗਾਇਆ ਗਿਆ ਔਰ ਅੱਜ ਉਸ ਦੀ ਸੰਪੂਰਨਤਾ ਹੋਈ ਹੈ। ਇਸ ਕੈਂਪ ਦੇ ਵਿੱਚ ਜਿੱਥੇ ਸੁਸਾਇਟੀ ਵੱਲੋਂ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਗਿਆ, ਉੱਥੇ ਗੁਰਮਤਿ ਦੀ ਰਹਿਣੀ ਬਹਿਣੀ ਤੋਂ ਵੀ ਜਾਣੂ ਕਰਵਾਇਆ ਗਿਆ। ਇਹ ਸੁਸਾਇਟੀ ਜਿੱਥੇ ਬੱਚਿਆਂ ਨੂੰ ਗੁਰਮਤਿ ਦੀ ਸਿੱਖਿਆ ਦੇ ਰਹੀ ਹੈ, ਉੱਥੇ ਹੀ ਹੋਰ ਵੀ ਸਮਾਜ ਭਲਾਈ ਦੇ ਬੜੇ ਵੱਡੇ ਕਾਰਜ ਕਰ ਰਹੀ ਹੈ। ਜਿਸ ਤਰ੍ਹਾਂ ਸ੍ਰੀ ਕਰਤਾਰਪੁਰ ਸਾਹਿਬ ਜੀ ਵਿਖੇ ਬੇਅੰਤ ਸੰਗਤਾਂ ਨੂੰ ਦਰਸ਼ਨ ਕਰਵਾਉਂਦੇ ਨੇ, ਉਹ ਵੀ ਫ੍ਰੀ ਦੇ ਵਿੱਚ, ਔਰ ਹੋਰ ਸਮਾਜ ਭਲਾਈ ਦੇ ਬੜੇ ਵੱਡੇ ਕਾਰਜ ਸੁਸਾਇਟੀ ਵੱਲੋਂ ਕੀਤੇ ਜਾਂਦੇ ਨੇ। ਦਾਸ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਕਿ ਸੁਸਾਇਟੀ ਦੇ ਸਮੁੱਚੇ ਹੀ ਮੈਂਬਰ ਸਾਹਿਬਾਨਾਂ ਤੇ ਅਸੀਸਾਂ ਤੇ ਮਿਹਰ ਭਰਿਆ ਹੱਥ ਰੱਖ ਕੇ ਮਹਾਨ ਸੇਵਾਵਾਂ ਕਰਵਾ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮਾਤਾ ਗੁਜਰੀ ਵੈਲਫੇਅਰ ਸੋਸਾਇਟੀ ਵੱਲੋਂ ਨਿਤਨੇਮ ਦੀ ਸੰਥਿਆ ਗੁਰਮਤਿ ਦੀ ਸੇਧ ਦੇਣ ਦੇ ਲਈ ਜਿਹੜਾ ਕੈਂਪ ਲਾਇਆ ਗਿਆ, ਇਹ ਕੈਂਪ ਦੇ ਵਿੱਚ ਚੰਦਪੁਰ, ਗੱਜਪੁਰ, ਹਰੀਆਲ, ਸ਼ਾਹਪੁਰ, ਮਹਿੰਦਲੀ ਕਲਾਂ, ਮਟੌਰ, ਬੁਰਜ, ਨਿੱਕੂਵਾਲ ਤੇ ਅਨੰਦਪੁਰ ਸਾਹਿਬ ਦੇ ਸ਼ਹਿਰ ਦੇ ਵੀ ਬੱਚੇ ਇੱਥੇ ਪਹੁੰਚੇ। ਇਹ ਕੈਂਪ ਜਿਹੜਾ ਹੈ ਆਉਣ ਵਾਲੀ ਜਨਰੇਸ਼ਨ ਨੂੰ ਸਾਂਭਣ ਦੇ ਲਈ, ਆਉਣ ਵਾਲੀ ਜਨਰੇਸ਼ਨ ਨੂੰ ਨਵੀਂ ਸੇਧ ਦੇਣ ਦੇ ਲਈ ਜਾਂ ਆਉਣ ਵਾਲੀ ਜਨਰੇਸ਼ਨ ਨੂੰ ਬਾਣੀ ਦੇ ਬਾਣੇ ਨਾਲ ਜੋੜਨ ਦੇ ਲਈ ਇਹ ਜਿਹੜੇ ਉਪਰਾਲੇ ਮਾਤਾ ਗੁਜਰੀ ਵੈਲਫੇਅਰ ਸੋਸਾਇਟੀ ਵੱਲੋਂ ਕੀਤੇ ਗਏ। ਇਸੇ ਤਰ੍ਹਾਂ ਪਿਛਲੀ ਵਾਰ ਵੀ, ਪਿਛਲੇ ਸਾਲ ਵੀ, ਉਹ ਤੋਂ ਪਿਛਲੇ ਵੀ ਕਈ ਸਾਲਾਂ ਤੋਂ ਲਗਾਤਾਰ ਇਹ ਉਪਰਾਲੇ ਕੀਤੇ ਜਾ ਰਹੇ ਆ। ਆਉਣ ਵਾਲੇ ਸਮੇਂ 'ਚ ਇਸ ਤੋਂ ਵੱਡੇ ਉਪਰਾਲੇ ਕਰਨ ਦੀ ਮਾਤਾ ਗੁਜਰੀ ਵੈਲਫੇਅਰ ਸੋਸਾਇਟੀ ਦੀ ਸੋਚ ਹੈ ਤੇ ਸਾਡਾ ਇੱਕੋ ਉਪਰਾਲਾ ਕਿ ਬੱਚਿਆਂ ਨੂੰ, ਸਾਨੂੰ ਕੁਝ ਵੀ ਹੋ ਜਾਵੇ, ਸਾਡਾ ਕਿੰਨਾ ਵੀ ਖਰਚਾ ਹੋ ਜਾਵੇ, ਪਰ ਅਸੀਂ ਬੱਚਿਆਂ ਨੂੰ ਸਿਖਾਉਣ ਦੇ ਲਈ ਹਰ ਹੀਲਾ ਵਸੀਲਾ ਵਰਤਣ ਲਈ ਤਿਆਰ ਬੈਠੇ ਆ। ਸਾਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਬਹੁਤ ਵੱਡਾ ਸਹਿਯੋਗ ਮਿਲਿਆ, ਮੈਂਬਰ ਸਾਹਿਬ ਤੋਂ ਸਹਿਯੋਗ ਮਿਲਿਆ, ਸਿੰਘ ਸਾਹਿਬ ਤੋਂ ਸਹਿਯੋਗ ਮਿਲਿਆ, ਮੈਨੇਜਰ ਸਾਹਿਬ ਤੋਂ ਸਹਿਯੋਗ ਮਿਲਿਆ। ਇਸ ਸਹਿਯੋਗ ਨਾਲ ਹੀ ਇਹ ਸਾਰਾ ਕਾਰਜ ਜਿਹੜਾ 10 ਦਿਨ ਦਾ ਸਿਰੇ ਚੜ੍ਹਿਆ। ਲੰਗਰ ਪਾਣੀ ਜਿਹੜੇ ਹੈ ਤਖਤ ਸਾਹਿਬ ਤੋਂ ਆਉਂਦੇ ਰਹੇ ਤੇ ਹੋਰ ਵੀ ਜੋ ਜੋ ਵੀ ਬੱਚਿਆਂ ਦੀ ਲੋੜ ਪਈ ਤਖਤ ਸਾਹਿਬ ਵੱਲੋਂ ਮੁਹੱਈਆ ਕੀਤੀ ਗਈ। ਬੱਸ ਪਿੰਡਾਂ ਦੇ ਵਿੱਚੋਂ ਬੱਚਿਆਂ ਲਿਆਉਣ ਲਈ ਇਹ ਵੀ ਤਖਤ ਸਾਹਿਬ
ਕਿੰਨੇ ਕਿੰਨੇ ਬੱਚੇ ਸੀ ਜੀ?
ਇਹ ਜਿਹੜੇ ਬੱਚੇ ਹੈ, ਇਹ ਗਿਣਤੀ ਇਹਨਾਂ ਦੀ 140 ਸੀ ਤੇ ਅੱਜ ਇਹ ਸਮਾਪਤੀ ਹੋਈ ਹੈ। ਬੱਚੇ ਅੱਜ 140 ਤੋਂ ਵੀ ਵੱਧ ਗਏ। ਸਾਡੇ ਸਰਟੀਫਿਕੇਟ ਜਿਹੜੇ ਆ ਉਹ 20 ਸਰਟੀਫਿਕੇਟ ਸਾਡੇ ਘਟ ਗਏ ਆ। ਅੱਜ ਅਸੀਂ ਅੰਦਾਜ਼ਾ ਲਾ ਵੀ 20 ਬੱਚੇ ਸਾਡੇ ਹੋਰ ਵੱਧ ਗਏ, ਪਰ ਸਾਡੀ ਉਹ ਲਿਸਟ ਤੋਂ ਬਾਹਰ ਸੀ। ਸਾਡੇ ਕੋਲ 150 ਬੱਚਾ ਆਏ, ਤਕਰੀਬਨ ਅੱਜ ਪਹੁੰਚ ਚੁੱਕਾ।
ਹੋਰ ਕਿਆ ਕਿਆ ਕਰਦੀ ਜੀ ਤੁਹਾਡੀ ਮਾਤਾ ਗੁਜਰੀ ਵੈਲਫੇਅਰ?
ਮਾਤਾ ਗੁਜਰੀ ਵੈਲਫੇਅਰ ਸੋਸਾਇਟੀ ਵੱਲੋਂ ਪੀਜੀਆਈ ਨੂੰ ਫ੍ਰੀ ਬੱਸ ਲਾਈ ਗਈ ਹੈ, ਕਰਤਾਰਪੁਰ ਸਾਹਿਬ ਨੂੰ ਪਾਕਿਸਤਾਨ ਨੂੰ ਫ੍ਰੀ ਬੱਸ ਲਾਈ ਗਈ ਹੈ, ਫ੍ਰੀ ਉਹਨਾਂ ਦਾ ਆਨਲਾਈਨ ਸਾਰਾ ਸਿਸਟਮ ਕੀਤਾ ਜਾਂਦਾ ਹੈ ਤੇ ਨਾਲ ਹੀ ਹੋਲੇ ਮਹੱਲੇ ਤੇ ਫ੍ਰੀ ਰਿਹਾਇਸ਼ ਦਾ ਪ੍ਰਬੰਧ ਕੀਤਾ ਜਾਂਦਾ ਹੈ। ਫਤਿਹਗੜ੍ਹ ਸਾਹਿਬ ਤੇ ਮਾਤਾ ਗੁਜਰੀ ਕਾਲਜ ਦੇ ਵਿੱਚ ਫ੍ਰੀ ਰਿਹਾਇਸ਼ ਦਾ ਪ੍ਰਬੰਧ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਬੱਚਿਆਂ ਦੇ ਲਈ ਸਾਰੇ ਪ੍ਰਬੰਧ ਕੀਤੇ ਜਾਂਦੇ ਹੈ ਤੇ ਨਾਲ ਹੀ ਅਸੀਂ ਜੋ ਸਾਡਾ ਮਾਤਾ ਗੁਜਰੀ ਵੈਲਫੇਅਰ ਸੋਸਾਇਟੀ ਦਾ ਕਾਰਜ ਹੈ, ਉਹ ਸੇਵਾ ਦਾ ਕਾਰਜ ਹੈ। ਜਿੱਥੇ ਵੀ ਕਰੋਨਾ ਵੇਲੇ ਸਾਨੂੰ ਮਾਤਾ ਗੁਜਰੀ ਵੈਲਫੇਅਰ ਸੋਸਾਇਟੀ ਨੇ ਕਰੋਨਾ ਵੇਲੇ ਲੋੜ ਮਹਿਸੂਸ ਕੀਤੀ, ਕਰੋਨਾ ਵੇਲੇ ਲੱਖਾਂ ਰੁਪਏ ਦਾ ਸਮਾਨ ਗਰੀਬਾਂ ਨੂੰ ਵੰਡਿਆ, ਉਹ ਵੀ ਮਾਤਾ ਗੁਜਰੀ ਵੈਲਫੇਅਰ ਸੋਸਾਇਟੀ ਦੇ ਮੈਂਬਰਾਂ ਵੱਲੋਂ ਕੀਤਾ ਗਿਆ।